ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਤਿੰਨ ਤੋਹਫੇ ਲੈ ਕੇ ਆਏ ਆ ਜੀ, ਤਿੰਨੇ ਹੀ ਸੂਏ ਸਵਾਏ ਨਗ ਆ ਜੀ।
ਬੋਲੇ ਚ
ਬਾਈ ਸਨੀ ਕੋਲ ਪਹੁੰਚਿਆ, ਤਿੰਨੇ ਹੀ ਬੌਲੇ ਚ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ।
ਐਰ ਕੀ ਕੱਟੀਆਂ ਮਾ ਮਗਰ ਦੋ ਦੇ,
ਨੰਬਰ ਸਕਰੀਨ ਤੇ ਨੰਬਰ ਬਾਈ ਦਾ ਚੱਲਦਾ ਰਹੂਗਾ। ਫਾਇਦਾ ਇਸ ਵੀਡੀਓ 'ਚ ਇਹ ਹੋ ਜਾਣਾ ਕਿ ਅੱਗੇ ਤੁਸੀਂ ਵੇਂਦੇ ਸੀਗੇ ਬਈ ਸਾਰਿਆਂ ਮਗਰ ਬੱਚੇ ਕੱਟੇ ਹੀ ਆ, ਐਤਕੀ ਯਾਰ ਕੱਟੀਆਂ ਨੇ ਜੀ।
ਐਰ ਕੀ ਦੋ ਦੇ ਮਗਰ ਕੱਟੀਆਂ, ਇੱਕ ਦੇ ਮਗਰ ਕੱਟਾ।
ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਾਰਾ ਮਾਲ ਪੁਰਾਣਾ ਵਿਕ ਗਿਆ ਜੀ।
ਆ ਨਾ ਵਿੱਚ ਪਸ਼ੂ ਖੜੇ ਆ, ਜਿਹੜੀ ਪਰਸੋਂ ਵੀਡੀਓ ਪਾਈ ਸੀ ਹਨਾ, ਝੋਟੀਆਂ ਖੜੀਆਂ ਮਾ, ਝੋਟੀਆਂ ਹੈਗੀਆਂ 9-10 ਅੰਦਰ ਵੀ, ਵਿੱਚ ਨਵੇਂ ਵੀ ਆਏ ਆ,
ਠੀਕ ਹੈ, ਕਿੰਨੇ ਕੁ ਨਗ ਰਹਿ ਗਏ? ਠੀਕ ਹੈ ਜੀ, ਉਹਨਾਂ ਪੁਰਾਣੀ ਵੀਡੀਓ ਵਾਲੇ ਕਿੰਨੇ ਨਗ ਰਹਿ ਗਏ ਜੀ?
ਉਹਨਾਂ 'ਚ 3-4 ਖੜੇ ਆ ਵੀਰੇ, ਤਿੰਨ ਕੁ ਮਈਆਂ ਮਈਆਂ ਹੈਗੀਆਂ ਵਾ।
ਤਿੰਨ ਚਾਰ ਰਹਿ ਗਏ। ਠੀਕ ਹੈ ਬਾਈ,
ਕਿਵੇਂ ਹੁਣ ਕੱਲ੍ਹ ਹੀ ਦੁੱਧ ਉੱਤੇ ਆਈਆਂ ਮਈਆਂ, ਹੁਣ ਦੁੱਧ ਅੱਗੇ ਨਾਲੋਂ ਵੱਧ ਗਿਆ ਝੋਟੀਆਂ ਦਾ।
ਠੀਕ ਹੈ ਬਾਈ।
ਹਾਂਜੀ, ਇੱਕ ਮੈਂ ਵੀ ਨਹੀਂ ਘਰੇ ਰਿਹਾ, ਮੈਂ ਵੀ 2-3 ਦਿਨ ਰਿਸ਼ਤੇਦਾਰੀ 'ਚ ਗਿਆ ਵਾਂ, ਘਰੇ ਫਿਰ ਗਾਹਕ ਆਉਂਦੇ ਸੀਗੇ, ਫਿਰ ਟਾਈਮ ਨਹੀਂ ਲੱਗਿਆ।
ਤੇ ਨਾਮ? ਸਹੀ ਗੱਲ ਹੈ ਜੀ। ਠੀਕ ਹੈ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸਨੀ ਹੈ ਜੀ, ਪਿੰਡ ਬੱਧਨੀ ਖੁਰਦ ਦਾ, ਜ਼ਿਲ੍ਹਾ ਮੋਗਾ ਜੀ। ਫੋਨ ਨੰਬਰ ਹੈਗਾ ਆਪਣਾ 6283154775।
ਮੋਬਾਈਲ ਨੰਬਰ। ਠੀਕ ਹੈ ਬਾਈ, ਕਿੱਧਰੋਂ ਸ਼ੁਰੂ ਕਰਕੇ ਤੋਹਫਿਆਂ ਤੋਂ ਅੱਜ?
ਬਾਈ ਇੱਧਰੋਂ ਹੀ ਕਰ ਲੈਣੇ ਆ, ਹੈ ਤਿੰਨੇ ਬੋਲੇ ਜਾ, ਜੇਰਾਂ ਜਮਾਂ ਇੱਕ ਨੰਬਰ ਪੈ ਗਈਆਂ, ਵੀਡੀਓ ਆਪਣੇ ਕੋਲੇ ਹੈਗੀ ਆ।
ਲਓ ਜੀ, ਤਿੰਨੇ ਹੀ ਬੋਲੇ ਚ। ਠੀਕ ਹੈ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ।
ਤੋਰੀ ਇਹਦੇ ਮਗਰ ਕੱਟੀ ਆ, ਸੂਆ ਦੂਜਾ, ਜਮਾਂ ਅੱਜ ਹੀ ਹੁਣੀ ਆਈਆਂ ਹੀ ਆ।
ਸੂਆ ਕਿੰਨਵਾਂ ਜੀ? ਠੀਕ ਹੈ ਜੀ, ਉਤਰੀਆਂ ਹੀ ਆ ਹਜੇ।
ਆਹ ਦੋਨੇ ਮਈਆਂ ਉੱਥੋਂ ਖਾਲੀ ਕਰਕੇ ਹੀ ਪਾਈਆਂ।
ਠੀਕ ਆ ਬਾਈ, ਤੇ
ਆਹ ਤਾਂ ਵੀਡੀਓ ਵੀ ਪਾ ਦੂੰਗਾ ਜਮਾਂ ਟਾਈਮ ਤੋਂ ਟਾਈਮ ਦੀ, ਇਹਦੀ ਕਿੰਨੀ ਬਣੀ ਵੀ ਸੀ ਝੋਟੀ, ਹੁਣ ਤਾਂ ਜਮਾਂ ਖਾਲੀ ਕੀਤੀ ਵੀ ਆ।
ਠੀਕ ਹੈ ਜੀ, ਠੀਕ ਆ ਬਾਈ। ਥਣਾ ਦੀ ਡੰਨ ਆ ਜੀ।
ਥਣਾਂ ਦੀ ਜਮਾਂ ਓਕੇ ਆ, ਧਾਰ ਪੂਰੀ ਪੋਲੀ ਆ, ਸਿੰਗਾਂ ਦੇ ਮਾਰਦੇ ਕੱਟੀ ਆ ਮਗਰ ਇਹਦੇ।
ਇਹਦੇ ਮਗਰ ਬੱਚਾ ਕੀ ਆ ਜਾਂਦਾ ਜੀ? ਇਹਦੇ ਮਗਰ ਕੱਟੀ ਆ, ਜਿਹੋ ਜੀ ਕਰਮ ਵਾਲੀ ਆਪ ਆ ਜੀ।
ਤਿੰਨਾਂ ਦਾ ਬੋਲਾ ਹੀ ਹੋਊਗਾ ਜਮਾਂ, ਆਪਦਾ ਗਰਮ ਕਰਾ ਕੇ ਫੇਰ ਲੈ ਕੇ ਜਾਵੇ।
ਠੀਕ ਆ ਬਾਈ,
ਆਹ ਦੋ ਆਪਣੀ ਆਹ ਝੋਟੀ ਹੁਣ ਸੂਈ ਆ, ਰਾਤ ਸੂਈਆਂ ਦੋਨੇ।
ਠੀਕ ਆ। ਇਹ ਰਾਤ ਦੀਆਂ ਸੂਈਆਂ ਆਈਆਂ।
ਹਾਂਜੀ
ਇੱਕ ਇੱਕ ਚਵਾਈ ਹੋ ਗਈ ਬਾਈ ਇਹਨਾਂ ਦੀ।
ਬਾਈ, ਇੱਕ ਇੱਕ ਚਵਾਈ ਸਵੇਰ ਦੀ ਹੋਈ ਆ ਗੱਲੀ, ਐਵੇਂ ਜਮਾਂ ਸਵੇਰੇ ਖਾਲੀ ਕਰਤੀਆਂ ਆ।
ਠੀਕ ਆ ਜੀ,
ਹੁਣ ਮਾੜੇ ਮੋਟੇ 2-2 4-4 ਧਾਰਾਂ ਛਡਵਾਤੀਆਂ ਕੇਰਾਂ ਮਈਆਂ, ਦੂਜੇ ਦੂਜੇ ਸੂਏ ਹਨਾ।
ਠੀਕ ਆ ਬਾਈ, ਠੀਕ ਆ ਬਾਈ।
ਹਾਂ, ਉਹ ਇੱਥੇ ਲੇਵੇ ਤੇ ਮਾਰ ਕੈਮਰਾ।
ਤੇ ਕਿੰਨਾ ਪਾਜੂ ਵੀਰੇ ਦੁੱਧ ਇਹ?
ਦੁੱਧ ਆਰਾਮ ਨਾਲ 13-14 ਕਿਲੋ ਖੁੱਲਾ ਪਾਊਗੀ ਯਾਰ ਵੀਰੇ, ਚੁਆਈ ਚ ਵੀ ਇੰਨੀ ਪੋਲੀ ਆ, ਪੂਰੀ ਫੁੱਲ ਗਾਰੰਟੀ ਆ ਯਾਰ ਸਾਰੇ ਕਹੇ ਦੀ ਆਪਣੀ।
ਲਓ ਜੀ, ਚੈੱਕ ਕਰੋ ਜੀ, ਥਣਾ ਦੀ ਵੀ ਡਨ ਆ ਜੀ, ਠੰਡੀ। ਠੀਕ ਹੈ ਜੀ, ਤੋਹਫਾ ਮਿਲ ਜਾਣਾ ਬਾਈ, ਨਾਲ ਤੁਹਾਨੂੰ ਮਿਲ ਜਾਣੀ ਆ ਕੱਟੀ।
ਕੱਟੀ ਆ ਮਗਰ, ਕੋਈ ਨੁਕਸ ਭੂਰ ਛੱਟਾ ਉਹ ਆਪਾਂ ਜ਼ਿੰਮੇਵਾਰ ਬੈਠੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਫਰ ਹੀ ਆ ਵੀਰੇ, ਮੁੱਲ ਕਿੰਨਾ ਇਹਦਾ ਮਰਜ਼ੀ ਕਰਵਾ ਲਾ, 1,30,000 ਦੀ ਝੋਟੀ ਹੋ ਜੂ।
ਤੇ ਅੱਜ ਫਿਰ ਆਫਰ ਹੀ ਕਰ ਦੇਣੇ ਡਿਮਾਂਡ ਵਾਲਾ। ਠੀਕ ਹੈ ਜੀ, ਲਓ ਜੀ, ਅੱਜ ਤਾਂ ਫਿਰ ਆਫਰ 'ਚ ਹੀ ਆ।
ਹਾਂ, ਇੱਧਰ ਮਰਾ ਮਾਰਦੇ ਪੈਠ ਪੁੜਾ ਸਾਰੇ ਸਿੰਗਾਂ ਤੇ, ਕੱਦ ਕਾਠ ਵਧੀਆ ਵਾ।
ਲਓ ਜੀ, ਚੈੱਕ ਕਰ ਸਕਦੇ ਹੋ, ਚੰਗਾ ਕੱਦ ਕਾਠ, ਚੰਗਾ ਕੁੰਡਾ ਸਿੰਗ ਆ ਜੀ ਪੂਰਾ। ਇੱਕ ਹੋਰ ਗੱਲ ਬਾਈ, ਖੁੱਲੇ ਸਿੰਗ ਵਾਲਾ ਤਾਂ ਪਸ਼ੂ ਨਹੀਂ ਆਇਆ ਆਪਣੇ ਕੋਲ, ਜਿੰਨੇ ਕ ਮੈਂ ਵੀਡੀਓ ਬਣਾਈਆਂ ਸਾਰੀਆਂ ਚੈੱਕ।
ਹਾਂ, ਵੇਖਦੀਆਂ ਹੀ ਨਿੱਕੇ ਸਿੰਗ ਦੀਆਂ ਹੀ ਮੱਝਾਂ ਲਿਆਉਂਦੇ ਆ।
ਠੀਕ ਹੈ ਜੀ, ਬਾਕੀ ਕੁਆਲਿਟੀ ਚੈੱਕ ਕਰ ਲਓ।
ਤੇ ਲਿਆਉਣੀ ਅਸਲ ਨਸਲ ਵਾਲੀ, ਬਰੀਡ ਵਾਲੀ ਆਪਾਂ। ਪਹਿਲੇ ਦਿਨੋਂ ਹੀ ਕਿੰਨੀਆਂ ਵੀਡੀਓ 'ਚ ਪਾਉਂਦੇ ਆ, ਆਪਣੇ ਬਰੀਡ ਵਾਲੀ ਮੈਂ ਹੋਊਗੀ ਅਸਲ ਕੁਆਲਿਟੀ ਵਾਲੀ।
ਸਹੀ ਗੱਲ ਆ ਜੀ। ਦੋ ਬਰੀਡਾਂ ਮਿਲ ਜਾਣੀਆਂ ਜੀ, ਨਾਲ ਉਨਾ ਸੋਹਣਾ ਬੱਚਾ ਮਿਲ ਜਾਣਾ ਜੀ।
ਆਰਾਮ ਨਾਲ ਪਾਊ 13-14 ਕਿਲੋ ਖੁੱਲਾ ਦੁੱਧ ਪਾ ਦੂਗੀ ਯਾਰ ਵੀਰੇ।
ਠੀਕ ਆ ਜੀ। 1,30,000 ਦੀ ਬਾਈ ਕਹਿੰਦਾ ਦੇ ਦਾਂ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰ ਲਓ, ਤੋਹਫੇ 'ਚ ਹੀ ਆ।
30,000 ਦੀ ਹੋਊਗੀ, ਮੁੱਲ ਕਿੰਨਾ ਮਰਜ਼ੀ ਕਰਵਾ ਲਓ। ਤੋਰ ਦੇ ਬਹੁਤੇ ਨੂੰ।
2 ਨੰਬਰ ਤੂਰ ਦੀ ਵੱਡੀ ਮੱਝ ਆ ਜੀ ਉਹਦੇ ਨਾਲੋਂ ਜੀ।
ਪੂਰੀ ਆਹ ਦੁੱਧ ਦਊਗੀ ਆਰਾਮ ਨਾਲ 16-17 ਕਿਲੋ ਬਾਈ।
ਠੀਕ ਆ। ਸੂਆ ਕਿੰਨਵਾਂ ਵੀਰੇ?
ਸੂਆ ਦੂਜਾ ਆਹ ਤਾਂ ਤਲਿਆਰੇ ਮਈਆਂ ਦੇ ਆ ਹੋਣੀ ਪਾਏ ਆਪਾਂ।
ਔਲ ਕਰਦੀ ਆ ਥੋੜੀ ਜੀ, ਧਲਿਆਰੇ ਦੀ ਔਲ ਕਰਦੀ ਆ। ਇਹ ਰਾਤ ਸੂਈ ਸੀਗੀ ਬਾਈ?
ਆਹ ਇਕੱਠੀਆਂ ਹੀ ਸੂਈਆਂ ਦੋਨੇ, ਇਹਦੇ ਮਗਰ ਵੀ ਕੱਟੀ ਆ।
ਠੀਕ ਆ। ਇਹਦੇ ਮਗਰ ਬੱਚਾ ਕੀ ਆ? ਲਓ ਜੀ, ਇਹਦੇ ਮਗਰ ਵੀ ਤੋਹਫਾ ਹੀ ਹੈ ਜੀ, ਚੈੱਕ ਕਰ ਸਕਦੇ ਹੋ।
ਨਾੜੂਏ ਤੇ ਮਰਾਉਨੇ ਆ ਕੈਮਰਾ। ਆਹ ਦੁੱਧ ਆਰਾਮ ਨਾਲ 16-17 ਕਿਲੋ ਮੈਂ ਪਾਊਗੀ ਖੁੱਲਾ।
ਜਿਹੜੇ ਹਿਸਾਬ ਨਾਲ ਕੱਦ ਵਜਨ ਆ ਵੀਰੇ, ਕੋਈ ਬਾਹਲਾ ਨਹੀਂ ਇਹਨੂੰ, 16-17 ਕਿਲੋ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਾਣਾ, ਉਪਰਾ ਕਰਦੀਆਂ ਤਾਜ਼ੀਆਂ ਆਈਆਂ।
ਮਈਆਂ ਡਰ ਆਈਆਂ ਕਰਕੇ ਡਰਦੀਆਂ ਵਾਂ। ਉਹ ਤੇ ਮਾਰਦੇ ਕੈਮਰਾ ਨਾੜੂਏ ਤੇ, ਕੱਟੀ ਮਗਰ ਆ।
ਚੱਕੋ ਜੀ, ਨਾੜੂਆ ਨਾਲ ਆ ਜੀ ਤੇ ਬੱਚਾ ਕੱਟੀ ਜੈਡ ਬਲੈਕ ਆ ਵੀਰੇ, ਥੋੜਾ ਜਿਹਾ
ਜਮਾਂ ਜੈਡ ਬਲੈਕ ਆ ਯਾਰ, ਪੂਰੇ ਟੀਕੇ ਵਧੀਆ ਦੀਆਂ ਬੱਚੇ।
ਪੂਰੇ ਚੰਗੇ ਟੀਕੇ ਦੀਆਂ ਜੀ, ਚੈੱਕ ਕਰ ਸਕਦੇ ਹੋ। ਬਾਕੀ ਹਵਾਨਾ ਸੋਹਣਾ।
ਆ ਤਾਂ ਜਮਾਂ ਹੁਣ ਖਾਲੀ ਕੀਤੀਆਂ ਮਈਆਂ, ਕੋਈ ਇਹਨਾਂ ਨੂੰ ਆਪਣਾ ਨਹੀਂ ਦੁੱਧ ਛੱਡਿਆ ਵਾ। ਦੋ ਦੋ ਹੁਣੀ ਆਈਆਂ ਹੀ ਆ, 2 ਘੰਟੇ ਹੀ ਹੋਏ ਆ ਜੇ, ਗੱਡੀ ਖੜ ਗਈ ਆ ਉਹਦੇ ਜੀਪ।
ਦੁਪਹਿਰ ਦੇ ਟਾਈਮ ਵੀਡੀਓ ਬਣਾ ਰਹੇ ਆ, ਇਹ ਤੁਸੀਂ ਨੋਟ ਕਰ ਲਿਓ। ਠੀਕ ਆ ਜੀ, ਠੀਕ ਆ ਬਾਈ, ਹਜੇ ਉਤਰੀਆਂ ਹੀ ਆ ਕੇ ਤੇ ਮੈਂ ਇੱਥੇ ਆਇਆ ਸੀਗਾ ਤੇ ਬਾਈ ਕਹਿੰਦਾ ਆਪਾਂ ਵੀਡੀਓ ਕਵਰ ਕਰਨ ਲੱਗੇ।
ਹਾਂਜੀ, ਆਹ ਦਵਾਂਗੇ ਮੁੱਲ ਇਹਦਾ ਕਿੰਨਾ ਮਰਜ਼ੀ, 1,65,000 ਦੀ ਮੈਂ ਦਵਾਂਗੇ।
ਜੇ ਜੋੜਾ ਲੈ ਜੇ ਜੀ ਕੋਈ।
ਜੋੜਾ ਲਵੇ ਉਹ ਹਿਸਾਬ ਨਾਲ ਛੋੜ ਛੱਪਾ ਹੋ ਜੂਗਾ, ਬਾਹਲਾ ਫਰਕ ਨਹੀਂ ਪੈਣਾ ਇਹਨਾਂ ਦਾ ਹੁਣ।
ਠੀਕ ਹੈ, ਚਲੋ ਮਾਣ ਤਾਣ ਆਏਗਾ ਤਾਂ ਹੋ ਜੇ।
ਮਾਣ ਤਾਨ ਤਾਂ ਭਰਾ ਦਾ ਜ਼ਰੂਰ ਕਰਾਂਗੇ।
ਠੀਕ ਆ ਬਾਈ।
ਹਾਂਜੀ, ਆਹ ਕੱਟੀ ਪਹਿਲਾਂ ਨਾ, ਆਹ ਕੱਟੀ ਆਪਣੀ ਪਿਛਲੀ ਵੀਡੀਓ 'ਚ ਵੀ ਪਾਈ ਸੀਗੀ, ਉਦੋਂ ਗੱਭਣ ਸੀਗੀ, ਅੱਜ ਸੂਪੀ ਆ, ਜੇਰ ਜਮਾ ਡਨ ਹੋ ਗਈ ਆ।
ਅੱਗੇ 3 ਨੰਬਰ, ਇਹਦੀ ਕੀ ਡਿਟੇਲ ਆ ਜੀ? ਲਓ ਜੀ। ਠੀਕ ਆ ਬਾਈ। ਠੀਕ ਆ। ਬੱਚਾ ਕੀ ਆ ਜੀ?
ਮਗਰ ਇਹਦੇ ਇਕੱਠਾ ਵਾ।
ਇਹਦੇ ਕੱਟਾ ਜੀ। ਥਣਾਂ ਦੀ ਡਨ ਆ ਜੀ।
ਹਾਂ, ਪੂਰੀ ਸੀਲ ਠੰਡੀ ਨਿਕਲੀ ਆ, ਮਾੜੀ ਜੀ ਕੇਰਾਂ ਥਣ ਨੱਪਣ ਦੀ ਕੇਰਾਂ ਪਸ਼ੂ ਕਰਦਾ ਹੀ ਹੁੰਦਾ ਪਹਿਲਾਂ ਨਾ।
ਸਹੀ ਗਾ, ਭਲਾਂ ਵੀ ਆ ਨਾ। ਬਾਕੀ ਬਾਈ ਚੈੱਕ ਕਰ ਸਕਦੇ, ਥੋੜੀਆਂ ਭਲਾਂ ਵੀ ਆ, ਖਾਲੀ ਹੋ ਗਈ ਹੈ ਜੀ।
ਹਾਂਜੀ, ਜਮਾ ਖਾਲੀ ਕਰਤੀ ਆ।
ਥਣਾਂ ਦੀ ਜਮਾ ਡਨ ਆ ਵੀਰੇ।
ਮੈਂ ਕਹਿੰਦਾ ਫੁੱਲ ਚੁਆਈ ਲੱਗੀ ਪੂਰੀ ਗਾਈਆਂ ਨਾਲੋਂ ਮੋਟੀ। ਮਾੜਾ ਬੱਚਾ ਉਠਾ ਦੀ ਦੀਪੇ।
ਠੀਕ ਆ ਜੀ। ਬਾਕੀ ਚੈੱਕ ਕਰ ਸਕਦੇ ਕਿੰਨਾ ਪਾਜੂ ਵੀਰੇ, ਬਟਨਾਂ ਵਾਲਾ ਹਵਾਨਾ।
ਬਾਈ ਦੁੱਧ 15 ਕਿਲੋ ਕੱਟੀ ਪਾਊ ਪਹਿਲਣੀ, ਪਿਓਰ ਦੋ ਦੰਦ ਆ,
ਕੁਆਲਿਟੀ ਚੈੱਕ ਕਰੋ ਜੀ, ਦੰਦ ਵੀ ਚੈੱਕ ਕਰਾ ਦਿੰਨੇ ਆ ਤੁਹਾਨੂੰ, ਕਹਿਣ ਦੀ ਗੱਲ ਨਹੀਂ ਗੀ ਜੀ।
ਪਿਓਰ ਦੋਂਦੀ ਆ, ਕੋਈ ਕਹਿਣ ਵਾਲਾ ਨਹੀਂਗਾ ਆਪਣਾ ਕੰਮ ਆ।
ਕੁੰਡਾ ਸਿੰਘ ਆ ਜੀ, ਬਾਕੀ ਚੈੱਕ ਕਰ ਸਕਦੇ।
ਆ ਦੇਖੀ
ਲਓ ਜੀ, ਕਰ ਲਓ ਜੀ ਚੈੱਕ।
ਤੋਰਦੇ ਐ ਨੂੰ ਛਾਵੇਂ ਤੋਰਦੇ,
ਬਾਕੀ ਫੇਸ ਕੁਆਲਿਟੀ ਸੋਹਣੀ ਆ, ਕੁੰਡਾ ਸਿੰਗ ਆ ਜੀ, ਵਜਨ ਵਜੂਦ ਪੂਰਾ ਚੰਗਾ।
ਉਹ ਉੱਥੇ ਲਿਆ ਬੱਚੇ ਨੂੰ ਉਹ ਦੀਪੇ ਛਾਵੇਂ।
ਬੱਚਾ ਮਗਰ ਆ ਜਾਂਦਾ ਜੀ ਕੱਟਾ, ਥਣ ਪੂਰੇ ਮੋਟੇ ਸਾਈਜ਼ ਦਾ ਜੀ, ਕੋਈ ਐ ਨਹੀਂਗਾ ਬਈ ਜੁੜਦਾ ਨਹੀਂ ਭਿੜਦਾ ਨਹੀਂਗਾ, ਸੋਹਣੇ ਸਾਈਜ਼ ਦਾ ਥਣ ਚੈੱਕ ਕਰ ਸਕਦੇ ਹੋ ਜੀ।
ਥਣਾ ਤੇ ਮਾਰਦੇ, ਚੁਆਈ ਬਹੁਤ ਪੋਲੀ ਆ,
ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ ਕੋਈ।
ਫੁੱਲ ਗਰੰਟੀ ਹੋਈ ਯਾਰ ਆਪਣੀ ਚੁਆਈ ਬੂਟੀ ਦੀ, ਸਾਰੇ ਪਾਸਿਓਂ ਓਕੇ ਹੋਣਗੀਆਂ ਮਈਆਂ।
ਠੀਕ ਆ ਬਾਈ।
ਧਾਰਾਂ ਮਰਾ ਦਈਏ,
ਧਾਰਾਂ ਇਹ ਸੱਜਰ ਦੀ ਮਰਾ ਦਿਓ ਜੀ, ਉਹ ਤਾਂ ਕਰਮ ਵਾਲੀਆਂ ਤੁਹਾਨੂੰ ਪਤਾ ਹੀ ਆ, ਓਕੇ ਆ।
ਹੁਣੇ ਹੀ ਆਈਆਂ ਵਾ, ਮਰਾਈ ਦਿੰਨੇ ਨਹੀਂ ਧਾਰਾਂ ਇਹਨਾਂ ਦੀਆਂ ਵੀ।
ਠੀਕ ਆ ਜੀ, ਚਲੋ ਮਰਾ ਦਿਓ ਜੀ, ਧਾਰਾਂ ਮਾਰ ਕੇ ਚੈੱਕ ਹੀ ਕਰਾ ਦਿੰਨੇ ਆ। ਤੇ ਝੋਟੀ ਦੀ ਕੀ ਡਿਮਾਂਡ ਰਹਿਣ ਵਾਲੀ ਹੈ ਵੀਰੇ?
ਮੁੱਲ ਇਹਦਾ ਕਿੰਨਾ? 1,55,000 ਰੁਪਈਆ ਲੈਣਾ ਇਹਦਾ।
ਆਫਰ ਹੀ।
ਹਾਂ,
ਲਓ ਜੀ, ਚਲੋ ਮਾਣ ਤਾਣ ਉਹਦੇ ਚ ਹੋ ਜਾਊਗਾ ਜੀ।
ਮਾਣ ਤਾਣ ਤਾਂ ਪੂਰਾ ਕਰਾਂਗੇ ਵੀਰੇ, ਮਾਣ ਤਾਣ ਪਿੱਛੇ
ਠੀਕ ਆ ਜੀ। ਬਾਕੀ ਧਾਰਾਂ ਮਾਰ ਕੇ ਤੁਹਾਨੂੰ ਚੈੱਕ ਕਰਾ ਦਿੰਨੇ ਆ, ਕਿਉਂਕਿ ਇੱਕ ਯਾਰ ਆਪਾਂ ਧਾਰਾਂ ਨਹੀਂ ਮਾਰੀਆਂ ਸੀ, ਬਾਈ ਕਹਿੰਦਾ ਮਾਰ ਦੇਗੇ, ਕਿਉਂਕਿ ਸੱਜਣਾ ਵੀਰਾਂ ਦੇ ਫੋਨ ਵੀ ਆਉਂਦੇ ਹੁੰਦੇ ਆ ਕਿ ਅਸੀਂ ਦੂਰੋਂ ਆਉਣਾਗਾ, ਤੇ ਵੀਰੇ ਕਲੀਅਰ ਜ਼ਰੂਰ ਕਰ ਦਿਆ ਕਰੋ ਥਣਾਂ ਦੀਆਂ, ਸਾਨੂੰ ਸੌਖਾ ਹੋ ਜਾਂਦਾ, ਤਾਂ ਆਪਾਂ ਧਾਰਾਂ ਮਾਰ ਕੇ ਚੈੱਕ ਕਰਾ ਦਿੰਨੇ ਆ ਜੀ।
ਬੱਚਾ ਦਿਖਾਈ।
ਵੀਡੀਓ ਵਧੀਆ ਲੱਗਦੀ ਤਾਂ ਵੀਰੇ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ, ਲਾਈਕ ਕਰ ਦਿਆ ਕਰੋ, ਤਾਂ ਕਿ ਤੁਹਾਡੇ ਹੌਸਲੇ ਨਾਲ ਹੀ ਹੈ ਜੀ ਤਾਂ ਹੀ ਨਵੇਂ ਨਵੇਂ ਚੰਗੇ ਚੰਗੇ ਪਸ਼ੂਆਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ।
ਹੌਸਲੇ ਨਾਲ ਹੀ ਆ ਸਾਰਾ ਕੁਝ ਭਰਾ।
ਜੇ ਕੋਈ ਸਾਡੇ 'ਚ ਗਲਤੀ ਹੁੰਦੀ ਉਹ ਵੀ ਵੀਰੇ ਦੱਸ ਦਿਆ ਕਰੋ, ਚਾਹੇ ਸਾਨੂੰ ਫੋਨ ਲਾ ਕੇ ਦੱਸ ਦਿਆ ਕਰੋ ਤੇ ਚਾਹੇ ਕਮੈਂਟ ਕਰਕੇ ਦੱਸ ਦਿਆ ਕਰੋ, ਕਿਉਂਕਿ ਉਹਤੇ ਫਿਰ ਤੁਹਾਡੇ ਸੁਝਾਅ ਨਾਲ ਸੁਧਾਰ ਹੋ ਜਾਂਦਾ ਹੁੰਦਾ ਚੀਜ਼ 'ਚ।
ਹਾਂ ਹਾਂ, ਸਹੀ ਗੱਲ ਆ। ਹਾਂ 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 ਵੀਰੇ, ਸਹੀ ਗੱਲ ਆ। ਆ ਫੜੀ ਬੱਚਾ। ਜਦੋਂ ਹੁਣ ਆਪਣੀ ਉਦੋਂ ਗਲਤੀ ਸੀ, ਆਪਾਂ ਬਾਲਟੀ 'ਚ ਨਹੀਂ ਧਾਰਾਂ ਮਾਰਦੇ ਸੀ, ਆਪਾਂ ਹਰੇਕ ਭਰਾ ਦੀ ਗੱਲ ਸੁਣੀ ਆ।
ਸਹੀ ਗੱਲ ਜੀ, ਸਹੀ ਗੱਲ ਆ ਜੀ। ਬਾਕੀ ਆਏ ਆ ਨਾ ਵੀਰੇ, ਜੇ ਸੁਝਾਅ ਮਿਲੂਗਾ ਫੇਰ ਹੀ ਸੁਧਾਰ ਹੋਊਗਾ, ਫੇਰ ਹੀ ਸੁਧਾਰ ਹੋਊਗਾ।
ਨਹੀਂ ਫੇਰ ਹੀ ਵੀਰੇ ਗਾਂਹ ਵੱਧਦੇ ਆ, ਫੇਰ ਹੀ ਵਧਾਂਗੇ ਗਾਹਾਂ।
ਤੇ ਬਾਕੀ ਤੁਹਾਡੀ ਸਪੋਰਟ ਨਾਲ ਹੀ ਆ ਵੀਰੇ, ਜ਼ਰੂਰ ਦੱਸ ਦਿਆ ਕਰੋ ਜੇ ਕੋਈ ਸੁਝਾਅ ਦੇਣਾਗਾ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਹਰੇਕ ਪੱਖ ਤੋਂ ਤੁਹਾਨੂੰ ਪਸ਼ੂ ਦਿਖਾਇਆ ਜਾਵੇ।
ਉਹ ਬੱਚਾ ਉਠਾਓ ਵੀ,
ਜੇ ਕੋਈ ਵੀਰੇ ਪੱਖ ਰਹਿ ਜਾਂਦਾ ਤਾਂ ਉਹਦੇ ਲਈ ਵੀਰੇ ਮਾਫੀ ਮੰਗਦੇ ਆ। ਤੇ ਬਾਕੀ ਚਵਾਈ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ।
ਨਾੜੂਏ ਤੇ ਮਾਰਦੇ ਕੈਮਰਾ ਸਾਰੇ ਬੱਚਿਆਂ ਦੇ, ਸਾਰੇ ਨਾੜੂਏ ਨਾਲ ਆ।
ਲਓ ਜੀ, ਚੈੱਕ ਕਰ ਸਕਦੇ ਹੋ ਨਾੜੂਆਂ ਨਾਲ।
ਆ ਬੱਚਾ ਉਠਾ ਦੋ।
ਬਾਕੀ ਜਿੰਨੀਆਂ ਵੀ ਆਪਾਂ ਹੁਣ ਧਾਰਾਂ ਮਰਾਈਆਂ ਵੀਡੀਓ 'ਚ, ਸਾਰਿਆਂ ਦੀਆਂ ਥਣਾਂ ਦੇ ਓਕੇ ਹੁੰਦੇ ਆ ਤੇ ਠੰਡੀਆਂ ਸੀਲ ਹੁੰਦੀਆਂ।
ਮੈਂ ਕਹਿੰਦਾ ਯਾਰ ਬਾਕੀ ਸਾਰੇ ਗਾਹੇ ਦੀ ਫੁੱਲ ਗਾਰੰਟੀ ਹੋਊਗੀ।
ਠੀਕ ਆ, ਲਓ ਜੀ ਚੈੱਕ ਕਰੋ, ਹੁੰਦਾ ਖੜਕਾ ਆ ਵੀਰੇ। ਗਾਂ ਵਾਲੀ ਦਾ ਬੱਚਾ ਛੱਡ ਦੀ ਉਹਨਾਂ ਟਾਈਮ,
ਇਹਦਾ ਬੌਲਾ ਹੀ ਆ। ਸਮਾ ਦੇ ਰਾਮ ਆ, ਬੱਚੇ ਕੋਲੇ ਖੜ ਜਾ ਮਾੜਾ ਜਿਹਾ।
ਨਾਲ ਦੀ ਨਾਲ ਆਪਾਂ ਧਾਰਾਂ ਮਾਰ ਕੇ ਚੈੱਕ ਕਰਾਈ ਜਾਂਦੇ ਆ ਜੀ।
ਚਵਾਈ ਚੁਈ ਦੀ ਤਾਂ ਜਮਾ ਪੋਲੀਆਂ ਧਾਰਾਂ, ਇਹ ਤਾਂ ਦੁੱਧ ਵੀ ਪੀਲਾ ਪਿਆ ਲੈ।
ਓਕੇ ਵੀਰੇ, ਡਨ ਆ ਜੀ। ਸਹੀ ਗੱਲ ਆ ਜੀ। ਬੌਲਾ ਜੀ ਇਹਦਾ ਬੌਲੇ 'ਚ ਬਿਲਕੁਲ ਤਿਆਰ, ਦੇਖ ਸਕਦੇ ਹੋ।
ਇੱਧਰ ਨੂੰ ਖੋਲ ਦੇ ਬੱਚਾ, ਪਰਲੇ ਪਾਸੇ ਕਰ ਦੇ।
ਇਹਦਾ ਬੱਚਾ ਇੱਧਰਲੇ ਪਾਸੇ ਕਰ ਦਿਓ, ਦੂਜਾ ਬੱਚਾ ਛੱਡ ਦਿਓ, ਤਾਂ ਕਿ ਹੁਣ ਆਪਾਂ ਸਾਰਿਆਂ ਦੀਆਂ ਧਾਰਾਂ ਮਰਾ ਦਾਂਗੇ। ਕਿਸੇ ਸੱਜਣ ਵੀਰ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ ਤਾਂ ਵੀਰੇ ਸੌਖਾ ਹੋ ਜਾਂਦਾ ਹੁੰਦਾ ਗਾ। ਬਾਕੀ ਤੁਹਾਡੇ ਲਈ ਹੋਰ ਪਸ਼ੂ ਅੰਦਰ ਵੀ ਖੜੇ ਆ ਜੀ, ਕੁਛ ਕੁ ਵੀਡੀਓ ਵਾਸਤੇ ਤਿਆਰ ਨਹੀਂ ਸੀਗੇ ਅਜੇ, ਤਾਂ ਕਰਕੇ ਤਿੰਨ ਕੁ ਨਗਾਂ ਦੀ ਵੀਡੀਓ ਬਾਈ ਇੱਕ ਕੱਲ ਨੂੰ ਜਾਂ ਪਰਸੋਂ ਫੇਰ ਆ ਜੂਗੀ ਜੀ ਆਪਣੇ ਚੈਨਲ ਤੇ ਤੁਹਾਨੂੰ ਵੇਖਣ ਵਾਸਤੇ ਵੀਡੀਓ।
ਪਸ਼ੂ 9-10 ਮਈਆਂ ਅੰਦਰ ਵੀ ਹੈਗੀਆਂ
ਕੰਟੀਨਿਊ ਪਸ਼ੂ ਤੁਰੇ ਆਉਂਦੇ ਆ ਜੀ, ਕੁਛ ਵਿਕੀ ਜਾਂਦੇ, ਕੁਛ ਨਵੇਂ ਆਈ ਜਾਂਦੇ ਆ, ਤੇ ਉਹ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਜੀ।
ਆ। ਬੰਨੇ ਬੰਨ੍ਹ ਦੇ ਬੱਚਾ 2 ਮਿੰਟ ਮੂਹਰੇ ਸੈੱਟ ਨਾ ਬੱਚੇ ਨੂੰ।
ਬਾਕੀ ਤੁਹਾਡਾ ਰਿਸਪੌਂਸ ਬਹੁਤ ਚੰਗਾ ਹੁੰਦਾਗਾ। ਤੇ ਵੀਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ, ਘੰਟੀ ਕਰ ਲਿਆ ਕਰੋ ਆਲ ਤੇ, ਜਿੰਨਾ ਵੀਰਾਂ ਦਾ ਨਹੀਂ ਕੀਤਾ, ਤਾਂ ਕਿ ਨਵੇਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਬੱਚਾ ਦਿਖਾ ਦੇ ਮੈਨੂੰ ਮਾੜਾ ਜਿਹਾ, ਪਰੇ ਨੂੰ ਹੋ ਜਾ ਤੈਨੂੰ ਮਾੜਾ ਜਿਹਾ, ਕੱਟ ਲਾ ਦੇ ਬੱਚਾ।
ਲਓ ਜੀ, ਓਕੇ ਵੀਰੇ, ਤੀਜੀ ਦਾ ਵੀ ਵੀਰੇ ਬੱਚਾ ਛੱਡ ਦੇ। ਲਓ ਜੀ, ਚੈੱਕ ਕਰ ਸਕਦੇ ਹੋ, ਐਨ ਮੋਟੇ ਬੌਲਾ ਹੀ ਆ ਜੀ, ਖੱਟਾ ਤੁਹਾਨੂੰ ਰੰਗ ਦਿਸ ਰਿਹਾ ਹੋਣਾ ਬਾਲਟੀ 'ਚ।
ਮੈਂ ਕਹਿੰਦਾ ਯਾਰ ਚਵਾਈ ਦੀ ਮੈਂ ਨਾ ਮਾੜੀ ਹੋਊਗੀ ਆਪਣੀ, ਭਲਾ ਸੂਣ ਵਾਲੀ ਮੈਂ ਆ ਜਾਂ ਸੂਈ ਵੀ ਮੈਂ ਆ, ਚਵਾਈ ਦੀ ਮੈਂ ਜਮਾ ਡਨ ਹੋਊਗੀ।
ਠੀਕ ਹੈ ਜੀ, ਠੀਕ ਹੈ। ਚਵਾਈ ਦੀ ਜਮਾਂ ਡਨ ਆ ਜੀ, ਦੋਵਾਂ ਦੀਆਂ ਚਵਾਈ ਕਰਤੀ ਆ।
ਹਾਂ, ਚਵਾਈ ਵੱਲੋਂ ਨਾ ਮੈਂ ਮਾੜੀ ਹੋਊਗੀ।
ਤੀਜੇ ਦੀ ਆਪਾਂ ਕੈਮਰਾ ਕੱਟ ਨਹੀਂ ਕਰਦੇ ਤਾਂ ਕਿ ਨਾਲ ਦੀ ਨਾਲ ਵੀਡੀਓ ਲੰਬੀ ਨਾ ਹੋ ਜੇ, ਨਾਲ ਦੀ ਨਾਲ ਧਾਰਾ ਮਾਰ ਕੇ ਤੁਹਾਨੂੰ ਚੈੱਕ ਕਰਾ ਦਾਂਗੇ। ਤੋਹਫੇ ਹੀ ਆ ਜੀ ਜਿੰਨੇ ਹੈਗੇ ਆਪਣੇ।
ਆ ਲਾਈ ਬੱਚੇ ਤੇ ਲਾਈ।